ਬੁਖਾਰ ਤੇ ਜਾਂ ਨਾਜ਼ਰ ਦੀ ਲਾ ਲਓ ਹਨਾ।
ਨਜ਼ਰ ਦੀ ਨਜ਼ਰ ਦੀ ਬਾਈ।
ਉਹ ਕਿੰਨੇ ਦੁੱਧ ਤੇ ਚੱਲਦੀ ਸੀ ਸੰਦੀਪ ਇਹ?
ਇਹ ਸਾਢੇ ਤਿੰਨ ਕਿਲੋ ਦੇ ਲਗਭਗ ਚੱਲਦੀ ਸੀ ਬਾਈ।
ਸਾਢੇ ਤਿੰਨ ਡੰਗ ਦਾ।
ਹਾਂ।
ਆਹ ਬੱਕਰੀਆਂ ਨੇ ਬਾਈ ਇਹਨਾਂ ਦੀਆਂ, ਆਹੀ ਪਾਈਆਂ ਨੇ ਬੱਕਰੀਆਂ ਦੁੱਧ ਚਵਾਈ ਚ ਇਕੱਠੀਆਂ ਖੜੀਆਂ ਨੇ ਨਾ ਸਾਰੀਆਂ। ਵੀ Bakri dudh ਕਿਹੜੀ ਵੱਧ ਕੱਢਦੀ ਹੈ, ਕਹੀ ਜੀ ਹੋਣੀ ਚਾਹੀਦੀ ਹੈ।
ਹਾਂ ਜੀ। ਕੱਲ੍ਹ ਨੂੰ ਤੁਹਾਨੂੰ ਵੀਰੇ ਪਤਾ ਹੀ ਲੱਗ ਜਾਣਾ ਵੀ ਕਿਹੜੀ ਬੜੀ ਦਿੰਦੀ ਹੈ ਕਿ ਛੋਟੀ ਦਿੰਦੀ ਹੈ ਜੀ। ਉਹ ਬੜੀ ਦਾ ਸੌ ਚ ਇੱਕ ਜੀ, ਛੋਟੀਆਂ ਨੜਿਨਵੇਂ ਹੀ ਦੇਣਗੇ।
ਠੀਕ ਹੈ। ਹਾਂ, ਅੱਛਾ।
ਹਾਂ ਜੀ।
ਹੋਰ ਫਿਰ ਕੀ ਕਹਿਣਾ ਚਾਹੁੰਦਾ ਹੁਣ?
ਬਸ ਦੇਖੋ, ਰੱਬ ਦੇ ਸਿਰ ਤੇ ਹੀ ਆ ਵੀਰੇ।
ਦੁੱਧ ਚੋ ਕੇ ਹੁਣ ਚਾਹ ਧਰ ਲਈ ਹੈ
ਹਾਂ ਜੀ ਹਾਂ, ਚਾਹ ਧਰਤੀ ਜੀ।
ਹਾਂ ਜੀ, ਹੁਣ ਤੁਹਾਡੇ ਵਰਗੇ ਭੈਣ ਭਾਈਆਂ ਨੂੰ ਪਿਆਵਾਂਗੇ ਜਿਹੜੇ ਆਉਂਦੇ ਨੇ ਦਸ।
ਸਵੇਰ ਦੀ। ਹਾਂ, ਸਤਿ ਸ੍ਰੀ ਅਕਾਲ ਦੋਸਤੋ। ਬਾਈ ਆਪਾਂ D L F A ਮੇਲੇ ਦੇ ਵਿੱਚ ਖੜੇ ਆ, ਜਿਹੜਾ ਕਿ ਚੜਿੱਕ ਪਿੰਡ ਦੇ ਵਿੱਚ ਲੱਗਿਆ, ਤੇ ਇੱਥੇ ਤੁਹਾਡੀ ਬੱਕਰੀਆਂ ਵਾਲੇ ਵੀਰਾਂ ਨਾਲ ਗੱਲਬਾਤ ਕਰਾਵਾਂਗੇ ਵੀ ਕਿਹੜੇ ਵੀਰ ਦੁੱਧ ਚਬਾਈ ਦੇ ਮੁਕਾਬਲਿਆਂ ਦੇ ਵਿੱਚ ਪਹੁੰਚੇ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਤੇ ਬੱਕਰੀਆਂ ਵੀ ਦਿਖਾਵਾਂਗੇ ਵੀ ਕਿਹੜੀਆਂ ਦੁੱਧ ਚਬਾਈ ਦੇ ਵਿੱਚ ਆਈਆਂ ਨੇ ਤੇ ਕਿੰਨਾ ਕਿੰਨਾ ਦੁੱਧ ਕੱਢਿਆ। ਵੀਡੀਓ ਲਾਸਟ ਤੱਕ ਦੇਖਿਓ। ਆਜੋ ਹੁਣ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਆਜੋ ਬਾਈ, ਮਿਲਦੇ ਆ ਆਪਾਂ। ਇੱਧਰ ਬੈਠੇ ਨੇ ਬਾਈ ਬੱਕਰੀਆਂ ਵਾਲੇ ਸਾਰੇ, ਵੀ ਜਿਹੜੇ ਕਿ ਦੁੱਧ ਚਬਾਈ ਦੇ ਮੁਕਾਬਲਿਆਂ ਲਈ ਪਹੁੰਚੇ ਨੇ।
ਹੁਣ ਸਾਨੂੰ ਕੀ ਕਰਨਗੇ ਏਡੇ ਏਡੇ ਕੰਨ ਕਿਤੇ ਬੀਟਲ ਚ ਆਉਂਦੇ ਨੇ।
ਚਰਚਾ ਹੋ ਰਹੀ ਹੈ, ਚਰਚਾ ਹੋ ਰਹੀ ਹੈ ਤੇ
ਸਤਿ ਸ੍ਰੀ ਅਕਾਲ ਜੀ,
ਉਹਨਾਂ ਚ ਕੋਈ ਬੀਟਲ ਚ ਥੋੜ੍ਹਾ ਆਉਂਦੇ ਨੇ ਜੀ।
ਕੀ ਹਾਲ ਆ ਜੀ?
ਬਹੁਤ ਵਧੀਆ ਜੀ। ਹੋਰ ਪਿੰਡ ਪਸੌੜਾ ਜੀ।
ਕਿਹੜਾ ਪਿੰਡ ਆਪਣਾ? ਪਸੌੜ।
ਹਾਂ, goat farm, Sonu goat farm ਜੀ।
ਗੋਟ ਫਾਰਮ ਕਿਹੜਾ? Sonu goat farm. ਠੀਕ ਆ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਜੀ?
ਬੱਕਰੀਆਂ ਅਸੀਂ ਪੰਜ ਲੈ ਕੇ ਆਏ ਜੀ।
ਪੰਜ ਲੈ ਕੇ ਆਏ ਹੋ। ਦੁੱਧ ਚਬਾਈ ਚ ਕਿੰਨੀਆਂ ਪਾਈਆਂ ਨੇ?
ਹਾਂ, ਤਿੰਨ ਪਾਈਆਂ ਨੇ।
ਤਿੰਨ ਪਾਈਆਂ ਨੇ।
ਹਾਂ ਜੀ, ਬਹੁਤ ਵਧੀਆ ਰਹੀਆਂ ਜੀ।
ਵਧੀਆ ਰਹੀਆਂ ਬੱਕਰੀਆਂ? ਠੀਕ ਹੈ।
ਹਾਂ, ਬਾਈ ਨੇ ਕਿਹੜਾ ਕੰਮ ਕਰਾਇਆ ਸੀ ਤਾਂ ਉਹਦੀ ਮਿਹਨਤ ਨੂੰ ਆਇਆਂਗੇ।
ਤੇ ਹੂੰ
ਇੱਥੇ ਕੋਈ ਦੁੱਧ ਚੁਆਈ ਵਾਲੀ ਲੈਪ ਵਾਲਾ ਨਹੀਂ ਹੈਗਾ ਕੰਮ ਵੀ ਅਸੀਂ ਦੁੱਧ ਦੇ ਇਕੱਲਾ ਨਾਮ ਦੇ ਮਾਰੇ ਆਏ।
ਹਾਂ,
ਅਸੀਂ ਉਰੋਂ ਬਹੁਤ ਕੁਝ ਸਿੱਖ ਕੇ ਲੈ ਕੇ ਜਾਣਾ ਇੱਥੋਂ ਸਰਦਾਰ ਤੋਂ, ਜਿਹੜਾ ਉਹਨੇ ਕੰਮ ਕਰਾਇਆ ਬਹੁਤ ਵਧੀਆ ਜੀ।
ਸਹੀ ਗੱਲ ਆ। ਸਣੀ ਬਾਈ ਦਾ ਉਹ ਕੰਮ ਵਧੀਆ ਲੱਗਿਆ? ਹੂੰ,
ਐਦੂ ਵੀ ਜ਼ਿਆਦੇ ਗਾਹਾਂ ਨੂੰ ਵਧੀਆ ਕਰਨਗੇ ਜੋ ਕੁਛ ਕਰਨਗੇ।
ਬਸ ਠੀਕ ਹੈ।
ਇਹ ਸਾਰੇ ਬੱਕਰੀ ਪਾਲਕਾਂ ਨੂੰ ਕਹਿੰਦੇ ਆ ਵੀ ਇਹੋ ਜਿਹੇ ਬੰਦਿਆਂ ਦੇ ਮਗਰ ਲੱਗ ਕੇ ਕੰਮ ਆ ਜਾ ਆ ਕੇ ਉਹਨਾਂ ਦੇ ਲਵੇ ਬਹਿ ਕੇ ਪਤਾ ਲੱਗਦਾ ਵੀ ਕੀ ਨਿਕਲਦਾ ਉਹਦੇ ਚੋਂ ਰਿਜ਼ਲਟ।
ਕਾਹਨੂੰ ਬੱਕਰੀਆਂ ਹੋਰ ਤਿਆਰ ਕਰਕੇ ਲੈ ਕੇ ਆਇਓ। ਹੂੰ,
ਅਸੀਂ ਉਹ ਚੀਜ਼ਾਂ ਕੱਢਣ ਆਇਆਂਗੇ।
ਠੀਕ ਹੈ।
ਬੱਕਰੀਆਂ ਦਾ ਅਸੀਂ ਹੁਣ ਜਿੱਦੇ ਦੀ ਸੁਰਤ ਸੰਭਲੀ ਆ ਉਦੋਂ ਦੀ ਰੱਖਦੇ ਆ, ਉਦੋਂ ਦੀ ਚਾਰਦੇ ਆ, ਦੁੱਧ ਵੀ ਕੱਢੇ ਨੇ ਬਥੇਰੇ।
ਹਾਂ ਹਾਂ,
ਹੁਣ ਜਿਹੋ ਜਿਹੀਆਂ ਖੁਰਾਕਾਂ ਹੋਈ ਜਾਂਦੀਆਂ ਨੇ, ਹੁਣ ਇੱਥੋਂ ਆ ਕੇ ਸਿੱਖਣ ਨੂੰ ਮਿਲੂ।
ਸਿੱਖਣ ਨੂੰ ਮਿਲੂ।
ਹਾਂ, ਤਕੜੇ ਬੰਦਿਆਂ ਦੀ ਮਿਲੂ ਵੀ ਇਹ ਕਿ- ਕਿਹੜੇ ਹਿਸਾਬ ਨਾਲ, ਇਹ ਕਿਹੜੇ ਹਿਸਾਬ ਨਾਲ ਕਰਦੇ ਨੇ, ਆਪਾਂ ਕਿਹੜੇ ਹਿਸਾਬ ਨਾਲ, ਬੰਦਾ ਉਹੋ ਜਿਹਾ ਕਰਨ ਲੱਗ ਜਾਂਦਾ।
ਠੀਕ ਹੈ ਜੀ। ਹਾਂ, ਠੀਕ ਹੈ। ਲਓ ਆਜੋ ਹੋਰ ਬਾਈ ਨੂੰ ਪੁੱਛਦੇ ਆ ਵੀ ਕਿਹੜੇ ਪਿੰਡੋਂ ਆਏ ਨੇ।
ਹਾਂ ਜੀ।
ਕੀ ਹਾਲ ਆ ਤਾ?
ਠੀਕ ਆ ਭਾਈ।
ਕਿਹੜਾ ਪਿੰਡ ਆ ਜੀ ਆਪਣਾ?
ਪਿੰਡਰਾਂ।
ਪਿੰਡਰਾਂ।
ਹਾਂ,
ਤੁਸੀਂ ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ?
ਤਿੰਨ।
ਤਿੰਨ। ਦੁੱਧ ਚਵਾਈ ਖਾਤਰੀ ਲੈ ਕੇ ਆਏ ਹੋ ਤਿੰਨੇ?
ਹਾਂ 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 ਹਾਂ, ਵਧੀਆ ਨੇ ਹਜੇ, ਕੱਲ ਤੱਕ ਪਤਾ ਲੱਗੂ ਜੀ।
ਤਿੰਨੇ ਪਾਈਆਂ ਨੇ। ਵਧੀਆ ਚੱਲੀਆਂ ਬੱਕਰੀਆਂ? ਕੱਲ ਤੱਕ ਪਤਾ ਲੱਗੂ ਹਨਾ।
ਹਾਂ ਹਾਂ ਹਾਂ।
ਠੀਕ ਹੈ। ਤੇ ਆਜੋ ਹੋਰ ਨਾਲ ਬਾਈ ਨਾਲ ਕਰਾਉਂਦੇ ਆ ਗੱਲਬਾਤ।
ਆਏ ਬੁੱਧੂ ਹੀ ਲਾ ਦੇ
ਚੱਲ ਵੀ ਬੁੱਧੂ ਮਰੇਲਾ,
ਲੈ ਵੀ ਦੋ ਮੁੰਡੇ ਨੂੰ ਆ ਫੜ, ਐਂ ਫੜ ਲਾ ਚਾਹੀਦੀ।
ਬੁੱਧੂ ਮਰੇਲਾ ਆਹੋ ਠੀਕ ਆ ਹੁਣ ਜਾ।
ਹੋ ਫਿਰ ਕੀ ਹਾਲ ਚਾਲ ਆ?
ਭਾਈ ਆਏ ਨੇ ਸਾਰਿਆਂ ਦੀ ਗੱਲਬਾਤ ਚ ਆਡੋ ਅੱਡੀ
ਠੀਕ ਹੈ ਜੀ, ਠੀਕ ਹੈ, ਵਧੀਆ ਵੀਰੇ।
ਕਿਹੜਾ ਪਿੰਡ ਆਪਣਾ?
ਮਨੈਲਾ ਜੀ, ਮਨੈਲਾ।
ਨਾਂ ਕੀ ਆ?
ਨਾਮ ਬੁੱਧੂ ਹੈ ਜੀ।
ਠੀਕ ਆ। ਕਿੰਨੀਆਂ ਬੱਕਰੀਆਂ ਪਾਈਆਂ ਨੇ ਦੁੱਧ ਚਵਾਈ ਚ?
ਆਪਾਂ ਬੱਕਰੀਆਂ ਚਾਰ ਲੈ ਕੇ ਆਏ, ਤਿੰਨ ਪਾਈਆਂ ਨੇ ਦੁੱਧ ਚੋਈ ਜੀ।
ਠੀਕ ਆ। ਆ ਦੁੱਧ ਚੋ ਕੇ ਹੁਣ ਚਾਹ ਧਰ ਲਈ ਹੈ
ਹਾਂ ਜੀ ਹਾਂ, ਚਾਹ ਧਰਤੀ ਜੀ।
ਹਾਂ ਜੀ, ਹੁਣ ਤੁਹਾਡੇ ਵਰਗੇ
ਸਵੇਰ ਦੀ।
ਸੁਨੇਹਾ ਬਹੁਤ ਉੱਠੇ ਜੀ ਨਾ।
ਭੈਣ ਭਾਈਆਂ ਨੂੰ ਪਿਆਵਾਂਗੇ ਜਿਹੜੇ ਆਉਂਦੇ ਨੇ ਦਸ।
ਹਾਂ,
ਇਹ ਸ਼ਾਮ ਤੱਕ ਇੱਕਣੇ ਚੱਲੀ ਜਾਣਾ ਜੀ ਇਹ ਹੁਣ।
ਠੀਕ ਹੈ।
ਹਾਂ ਜੀ।
ਤੇ ਉਹ ਹੋਰ ਬਾਈ ਕਿਹੜੇ ਕਿਹੜੇ ਪਿੰਡੋਂ ਆਏ ਨੇ?
ਆਹ ਸਰਾਜ ਆ ਜੀ ਉੱਚੇ ਪਿੰਡ ਤੋਂ, ਆਹ ਬਾਪੂ ਜੀ ਆਏ ਨੇ ਆਪਣੇ ਪੰਜ ਗਰਾਈਆਂ ਸਿਕੰਦਰ ਨਾਲ ਆਏ ਹੈ ਜੀ।
ਉਧਰੋਂ ਚੀਮਿਆਂ ਤੋਂ ਆਇਆ ਹੋਇਆ ਜੀ।
ਅੱਛਾ, ਸਿਕੰਦਰ ਨਾਲ ਆਏ ਨੇ।
ਆਹ ਚੀਮਿਆਂ ਤੋਂ ਜੀ ਆਪਣੇ ਚਾਚੇ ਨਾਲ ਆਇਆ ਜੀ ਇਹ, ਸੋਨੂ ਸਾਹਿਬ ਦੇ ਫਾਦਰ ਨਾਲ।
ਹਾਂ, ਸੋਨੂ ਸਾਹਿਬ ਦੇ ਫਾਦਰ ਨਾਲ।
ਹਾਂ ਜੀ।
ਤੁਸੀਂ ਕਿੰਨੀਆਂ ਬੱਕਰੀਆਂ ਪਾਈਆਂ ਨੇ?
ਇੱਕ Bakri ਲੈ ਕੇ ਆਈ ਸਿਕੰਦਰ ਸਿੰਘ ਜੀ ਪੰਜ ਗਰਾਈਆਂ ਤੋਂ।
ਅੱਛਾ, ਇੱਕ ਇੱਕ Bakri ਲੈ ਕੇ ਆਏ ਨੇ, ਠੀਕ ਹੈ।
ਹਾਂ ਜੀ, ਆਹ ਇੱਧਰ ਸਾਡੇ ਮੀਤਾ ਮਾਮਾ ਬੈਠੇ ਆ ਸਿਉੜੇ ਤੋਂ ਜੀ।
ਅੱਛਾ, ਇਹਨਾਂ ਨੇ ਵੀ ਪਾਈ ਹੈ Bakri?
ਨਾ ਨਾ, ਇਹ ਗੈਲੇ ਆ ਸਾਡੇ ਜੀ।
ਅੱਛਾ, ਤੁਹਾਡੇ ਨਾਲ ਆਏ ਨੇ, ਠੀਕ ਹੈ।
ਹਾਂ ਜੀ, ਇੱਧਰ ਧੰਨਵਾਦ ਆ ਜੀ ਡਾ- ਮਾਸਟਰ ਜੀ ਦਾ, ਮਾਨਸ ਵਾਲਿਆਂ ਦਾ ਜੀ, ਬਹੁਤ ਵਧੀਆ ਸਾਡਾ ਸਾਥ ਦੇ ਰਹੇ ਆ ਜੀ।
ਹਾਂ,
ਹਾਂ ਜੀ,
ਤੇ ਉਹ ਮੁਕਾਬਲੇ ਕਿਵੇਂ ਲੱਗੇ ਤੁਹਾਨੂੰ ਅੱਜ?
ਮੁਕਾਬਲੇ ਵਧੀਆ ਨੇ ਜੀ, ਇੱਕ ਨੰਬਰ ਦੇ ਜੀ।
ਜਿਵੇਂ ਹੁਣ ਪਹਿਲੇ ਦਿਨ ਚਵਾਈ ਹੋਈ ਆ ਹਨਾ, ਵੀ ਬੱਕਰੀਆਂ ਵਧੀਆ ਰਹੀਆਂ?
ਹਾਂ ਜੀ ਹਾਂ, ਵਧੀਆ ਨੇ। ਹਾਂ ਜੀ, ਸਭ ਹਰੇਕ ਅਗਲਾ ਆਪਣੀ ਆਪਣੀ ਮਿਹਨਤ ਕਰਕੇ ਲੈ ਕੇ ਆਉਂਦਾ, ਚੰਗੀ ਹੀ ਲਿਆਉਂਦਾ ਜੀ ਅਗਲਾ।
ਹੂੰ ਹੂੰ।
ਹਾਂ ਜੀ।
ਆ ਸਿਕੰਦਰ ਤੂੰ ਵੀ ਕਰ ਦੇ।
ਤੇ ਤੇ ਜਿਵੇਂ ਬਈ ਮੈਂ ਇੱਕ ਗੱਲ ਪੁੱਛਦਾ ਹਨਾ, ਹੁਣ ਲੋਕ ਇੱਕ ਤਾਂ ਲੰਮੀ ਵੱਡੀ ਹਾਈਟ ਤੇ ਹਨਾ, ਵੱਡੇ ਕੰਨਾਂ ਦੇ ਪਿੱਛੇ ਪਏ ਨੇ, ਵੀ
ਆ ਇੱਧਰ ਇੱਧਰ
ਹਾਂ ਜੀ,
Bakri dudh ਕਿਹੜੀ ਵੱਧ ਕੱਢਦੀ ਹੈ, ਕਹੀ ਜੀ ਹੋਣੀ ਚਾਹੀਦੀ ਹੈ?
ਕੱਲ੍ਹ ਨੂੰ ਤੁਹਾਨੂੰ ਵੀਰੇ ਪਤਾ ਹੀ ਲੱਗ ਜਾਣਾ ਵੀ ਕਿਹੜੀ ਬੜੀ ਦਿੰਦੀ ਹੈ ਕਿ ਛੋਟੀ ਦਿੰਦੀ ਹੈ ਜੀ। ਉਹ ਬੜੀ ਦਾ ਸੌ ਚ ਇੱਕ ਜੀ, ਛੋਟੀਆਂ ਨੜਿਨਵੇਂ ਦੇਣਗੇ।
ਠੀਕ ਹੈ। ਹਾਂ, ਅੱਛਾ, ਠੀਕ ਹੈ।
ਹਾਂ ਜੀ,
ਉਹ ਐਂ ਹੁੰਦਾ ਜੀ, ਤੁਹਾਨੂੰ ਦੱਸਦਾ ਗੱਲ, ਇਹ ਕਿਹੜੀ ਕਿਹੜੀ ਹੁਣ ਆ ਗਈ ਬੜੇ ਛੋਟੇ ਵਾਲੀ ਗੱਲ ਤੁਸੀਂ ਨੇ ਕਰਤੀ।
ਨਸਲ ਤੇ ਬਾਕੀ ਤਾਂ ਜੀ।
ਹਾਂ।
ਇਹਦੇ ਵਿੱਚ ਐਂ ਨਹੀਂ ਹੈਗਾ ਵੀ ਕੱਦ ਵੱਡਾ ਗਾ ਵੀ ਦੁੱਧ ਛੋਟੀ ਨਾਲੋਂ ਵੱਧ ਕੱਢ ਜੂ।
ਹੂੰ।
ਇਹ ਰੂਟੀਨ ਹੁੰਦੀ ਆ ਪਸ਼ੂ ਦੀ, ਕੋਈ ਨਸਲ ਹੁੰਦੀ ਆ।
ਅੱਛਾ, ਨਸਲ ਹੁੰਦੀ ਆ,
ਨਸਲ ਜੀ
ਹਾਂ, ਉਹ ਹੁਣ ਬੈੜੀਆਂ ਨੇ ਬੱਚੇ ਇੰਨੀਆਂ ਇੰਨੀਆਂ ਕੰਨੇ ਦੇਖ ਲਓ ਵੀ ਦੁੱਧ ਨੂੰ
ਠੀਕ ਆ।
ਛੋਟੀਆਂ ਛੋਟੀਆਂ ਜੀ।
ਹੂੰ
ਕਿੰਨਾ ਹੱਥ ਲਾ ਜਾਂਦੀਆਂ ਨੇ।
ਉਹ ਚਾਲੀ ਕਿਲੋ ਦੁੱਧ ਦੱਸਦਾ ਗਾਂ ਦਾ ਇਹਦਾ।
ਹੂੰ।
ਸੰਭਾਲਣ ਦਾ ਵੀ ਹੁੰਦਾ, ਜੇ ਹੁਣ ਆਪਾਂ ਮ- ਮੌਕੇ ਤੇ ਆ ਕੇ ਇਹਨਾਂ ਨੂੰ ਲੱਗ ਜਾਈਏ ਵੀ ਆਹ ਪਾ ਦਈਏ, ਆਹ ਪਾ ਦਈਏ, ਫਿਰ ਦੁੱਧ ਦੇ ਦੇਣਗੀਆਂ, ਫੇਰ ਨਹੀਂ ਦਿੰਦੀਆਂ ਬੱਕਰੀਆਂ ਦੁੱਧ।
ਫੇਰ ਨਹੀਂ, ਠੀਕ ਹੈ। ਇਹਦਾ ਪਹਿਲਾਂ ਤੋਂ ਸਾਹਮਣੇ ਪੈਂਦੀਆਂ ਨੇ।
ਬੱਕਰੀਆਂ ਸਹੀ ਢੰਗ ਨਾਲ ਅੰਦਰੋਂ ਸਾਫ਼ ਹੋਈਆਂ ਹੋਣ, ਇਹਨਾਂ ਦੀ ਰੂਟੀਨਾਂ ਬਣੀਆਂ ਹੋਣ, ਜਿਵੇਂ ਬਸ ਬ- ਬੰਦੇ ਦੀਆਂ ਰੱਖੀਆਂ ਨੇ ਜਿਹੜੇ ਹਿਸਾਬ ਨਾਲ ਵੀ ਉਹ ਜਿਹੇ ਹਿਸਾਬ ਨਾਲ ਉਹਨਾਂ ਦੀ ਹਰ ਵਕਤ ਰੂਟੀਨ ਰਹੇ।
ਹੂੰ ਹੂੰ। ਠੀਕ ਹੈ।
ਜੇ ਹੁਣ ਦਾ ਚਾਰ ਦਿਨ ਦਾਣੇ ਪਾਤੇ, ਮੁੜ ਕੇ ਪਾਓ ਨਾ ਉਹਨੂੰ ਕੁਝ ਫੇਰ ਨਹੀਂ।
ਆ ਸਿਕੰਦਰ ਲਾਇਆ ਉਰੇ
ਸਿਕੰਦਰ ਸਿਕੰਦਰ
ਹਾਂ, ਸਿਕੰਦਰ ਆ ਗਿਆ। ਲੈ ਸਿਕੰਦਰ ਨਾਲ ਵੀ ਕਰਾਉਂਦੇ ਆ ਗੱਲਬਾਤ।
ਹਾਂ
ਕੀ ਹਾਲ ਆ ਸਿਕੰਦਰ?
ਇੱਥੇ ਵਾਲਾ, ਇੱਥੇ ਵਾਲਾ,
ਬਹੁਤ ਵਧੀਆ ਵੀਰੇ।
ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਇੱਥੇ ਬਾਈ ਸਿਕੰਦਰ
ਹਰ ਜਾਈ ਲਾ ਦੇ।
ਲਾ ਦੇਗਾ ਬਾਬਾ ਦੇ ਨਾਲ।
ਕੋਈ ਨਾ
ਪਾਲਾ ਲੱਗਦਾ।
ਆਹ ਬੱਕਰੀਆਂ ਨੇ ਬਾਈ ਇਹਨਾਂ ਦੀਆਂ, ਆਹੀ ਪਾਈਆਂ ਨੇ ਬੱਕਰੀਆਂ ਦੁੱਧ ਚਵਾਈ ਚ
ਤੜਕੇ ਪੰਜ ਵਜੇ ਉੱਠਿਆ ਹੋਇਆ, ਪੁੱਛਦੇ ਆ ਉੱਠਿਆ।
ਹਾਂ ਹਾਂ, ਆ ਖੜੀਆਂ ਨੇ ਆਪਣੀਆਂ ਤਿੰਨ
ਇਕੱਠੀਆਂ ਖੜੀਆਂ ਨੇ ਨਾ ਸਾਰੀਆਂ।
ਬਹਿ ਜਾ ਰਾਣਾ, ਬਹਿ ਜਾ, ਬਹਿ ਪਿੱਛੇ।
ਇੱਧਰਲੇ ਪਾਸੇ, ਆ ਬੁੱਧੂ ਦੀਆਂ ਖੜੀਆਂ ਨੇ।
ਆਹ ਬੁੱਧੂ ਦੀਆਂ ਖੜੀਆਂ ਨੇ, ਠੀਕ ਹੈ।
ਨਾਲੇ ਉਹ ਬੱਕਰੇ ਵਾਲਾ ਵੀ ਰੱਖ ਲਿਆ ਪਾ ਲਿਆ ਕਰ ਤੂੰ।
ਕਿਉਂ ਸਿਕੰਦਰ, ਪਾਤੀ Bakri dudh ਚਵਾਈ ਚ ਫਿਰ?
ਆ ਬਹੁਤ ਵਧੀਆ ਵੀਰੇ। ਹਾਂ ਹਾਂ, ਪਾਤੀ ਪਾਤੀ ਵੀਰੇ।
ਠੀਕ ਹੈ। ਹੋਰ ਫਿਰ ਕੀ ਕਹਿਣਾ ਚਾਹੁੰਦਾ ਹੁਣ?
ਬਸ ਦੇਖੋ ਰੱਬ ਦੇ ਸਿਰ ਤੇ ਹੀ ਆ ਵੀਰੇ।
ਨਾ ਮੁਕਾਬਲੇ ਵਧੀਆ ਲੱਗੇ?
ਹਾਂ, ਪੂਰੇ ਵਧੀਆ ਵੀਰੇ, ਪੂਰਾ ਸਿਰੇ ਦਾ।
ਪ੍ਰਬੰਧ ਵਧੀਆ ਨੇ? ਠੀਕ ਹੈ ਗੱਲ। ਲੈ ਵੀ Bakri ਦੇਖਾਂਗੇ ਵੀ ਸਿਕੰਦਰ ਦੀ ਕਿੰਨਾ ਦੁੱਧ ਕੱਢਦੀ ਆ।
ਇਹ ਪੰਜ ਗਰਾਈਆਂ ਤੋਂ ਆਇਆ ਜੀ।
ਹਾਂ।
ਹਾਂ, ਪੰਜ ਗਰਾਈਆਂ ਵਾਲਾ ਸਿਕੰਦਰ ਆ। ਤੇ ਮਾਸਟਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਸਰ, ਕਹਿਣੇ ਆ ਬਸ ਇਹੀ ਆ ਵੀ ਜਿਹੜੇ ਮ- ਮ- ਆਏ ਨੇ, ਤੁਹਾਨੂੰ ਪਤਾ ਹੀ ਆ ਵੀ ਸਾਰੇ ਸਿਰ ਕੱਢੀ ਬੈਠੇ ਨੇਗੇ ਹਨਾ, ਚੜ੍ਹਦੇ ਚੜ੍ਹਦੇ ਖਿਡਾਰੀ ਬੰਦੇ ਨੇਗੇ ਤੇ ਆਪਾਂ ਇਹਨਾਂ ਨਾਲ ਆਂਗੇ, ਉਪਰਾਲੇ ਹੀ ਕਰ ਸਕਦੇ ਆ ਆਪਾਂ ਤਾਂ ਜਿੰਨਾ ਕੁ ਆਪਣੇ ਹੱਥ ਦੇ ਵਿੱਚ ਆ ਨਾ।
ਹਾਂ, ਸਾਰੇ ਖਿਡਾਰੀ ਬੰਦੇ ਨੇ ਪੂਰੇ। ਹੂੰ ਹੂੰ। ਹਾਂ, ਸਹੀ ਗੱਲ ਆ।
ਇਹ ਮੂਹਰੇ ਲੱਗੇ ਹੋਏ ਆ, ਇੱਕ ਤਾਂ ਇੰਜਣ ਬਣੇ ਹੋਏ ਪਿੱਛੇ ਇਹ ਲੱਗੇ ਹੋਏ ਨੇ, ਨਾਲ ਤੁਰੇ ਜਾਂਦੇ ਇਹਨਾਂ ਦੇ ਜਿਵੇਂ ਹਨਾ ਹੈਗਾ।
ਹੂੰ।
ਪਰ ਐ ਵੀ ਕਈ ਵੀਰ ਹੈਗੇ ਆ, ਲਗਭਗ ਵੀਹ ਬੱਕਰੀਆਂ ਨੇਗੀਆਂ ਵੀ ਜੇ ਪਹਿਲੀ ਦੌੜ ਚਲਾਈਏ ਦਸ ਬੱਕਰੀਆਂ ਦੇ ਵਿੱਚ, ਇਹਨਾਂ ਚਾਰ ਪੰਜ ਤਾਂ ਬੈਠੇ ਨੇ ਇਹਨਾਂ ਵਿੱਚ ਹੈਗੇ ਨੇ।
ਵੀਹ ਬੱਕਰੀਆਂ ਨੇ। ਹੂੰ।
ਵੀ ਮੈਂ ਹੁਣ ਦੱਸ ਨਹੀਂ ਸਕਦਾ ਸਾਰਾ ਇਹ ਰਿਜ਼ਲਟ ਵੀ ਇਹਨਾਂ ਵਿੱਚੋਂ ਚਾਰ ਪੰਜ ਤਾਂ ਮੂਹਰਲੀਆਂ ਕਤਾਰਾਂ ਦੇ ਵਿੱਚ ਹੈਗੇ ਨੇ।
ਹਾਂ, ਕਿਉਂ ਸੀਕਰੇਟ ਰੱਖਿਆ ਏ? ਹੈਗੇ ਨੇ।
ਵੀ ਜੇ ਆਪਾਂ ਦਸ ਕੁ ਬੱਕਰੀਆਂ ਦੇ ਵਿੱਚ ਮਾਰੀਏ ਵੀ ਉਹਦੇ ਵਿੱਚ ਇਹ ਮੂਹਰਲੀਆਂ ਕਤਾਰਾਂ ਦੇ ਵਿੱਚ ਕਹਿਣਾ ਨੇ ਜਿਹੜੇ ਬੈਠੇ ਮਨ ਇਹਦਾ ਚ।
ਠੀਕ ਆ। ਆ ਜਾਓ ਬਾਈ, ਉਧਰ ਹੋਰ ਵੀ ਦਿਖਾਉਂਦੇ ਆ ਬੱਕਰੀਆਂ। ਇੱਧਰ ਬਾਈ ਹੋਰ ਲੈ ਕੇ ਆਏ ਨੇ। ਆ ਲੱਖੀ ਖੜਾ, ਇਹਦੇ ਨਾਲ ਕਰਾਉਂਦੇ ਆ ਗੱਲਬਾਤ। ਕੀ ਹਾਲ ਆ ਲੱਖੀ?
ਹੋਰ ਸਭ ਠੀਕ ਵੀਰੇ।
ਪਿੰਡ ਕਿਹੜਾ ਤੇਰਾ?
ਪਿੰਡ ਸਾਡਾ ਵੀਰੇ ਹੁਣ ਹੁਣ ਤਾਂ ਦੁ- ਦੁਨੀਆ ਹੀ ਜਾਣਦੀ ਚਾਹੇ ਨਾ ਹੀ ਕਹੋ।
ਨਾ ਹੈ ਬਾਬਾ ਹੀ ਫੜਕ ਰੱਖਦਾ।
ਅੱਛਾ, ਦੁਨੀਆ ਜਾਣਨ ਲੱਗ ਗਈ ਬੱਕਰੇ ਕਰਕੇ ਨਾ।
ਹਾਂ ਬਾਈ, ਬੱਕਰੇ ਕਰਕੇ ਲਾ ਲਓ, ਕਸ ਲਾ ਲਓ ਜਾਂ ਕਹਿੰਦੇ ਨੇ ਪਰਮਾਤਮਾ ਨੂੰ।
ਹਾਂ, ਕਿੰਨੀਆਂ ਬੱਕਰੀਆਂ ਲਿਆਂਦੀਆਂ ਨੇ ਤੈਂ?
ਅੱਜ ਇੱਥੇ ਲਿਆ ਬੱਕਰੀਆਂ ਸੱਤ, ਛੇ ਸੱਤ ਲਿਆ, ਪਰ ਤਿੰਨ ਤੇ ਚਵਾਈ ਚ ਤਿੰਨ ਹੀ ਪਾਈਆਂ, ਤਿੰਨ ਹੀ ਪਾਈਆਂ, ਬਾਕੀ ਊਂ ਤਿੰਨ ਨਾਲ ਊਂ ਲੈ ਵੀ।
ਹਾਂ, ਦੁੱਧ 'ਚ ਕਿੰਨੀਆਂ ਪਾਈਆਂ? ਤਿੰਨ ਹੀ ਪਾਈਆਂ ਨੇ। ਅੱਛਾ, ਤਿੰਨ ਨਾਲ ਊਂ ਜੀ ਲੱਗਿਆ ਰਹਿੰਦਾ।
ਮੈਂ ਕਿਹਾ ਚੱਲ ਹੁਣ ਲੈ ਕੇ ਤੇ ਜਾਣੀ ਨੂੰ ਦੋ ਨੂੰ ਘੜੀਸੂਗਾ, ਤਿੰਨ ਨੂੰ ਤਾਂ ਇਹਨਾਂ ਨੂੰ ਵੀ ਚੱਲਣ ਦੇ ਨਾਲ।
ਬੱਕਰਾ ਤਾਂ ਨਹੀਂ ਲੈ ਕੇ ਆਇਆ?
ਬੱਕਰਾ ਛੋਟਾ ਲਿਆ, ਤੀਜਾ ਵਿਚਾਲ ਲਾ ਆਹ ਦਿਖਾ ਦਿੰਦੇ ਤੁਹਾਨੂੰ ਲਿਆ।
ਅੱਛਾ ਅੱਛਾ, ਬੱਕਰਾ ਇੱਧਰ ਦਿਖਾ ਦਿੰਦੇ ਆ। ਚੱਲ ਆਪਣਾ ਮੋਬਾਈਲ ਵੀ ਬਾਈ ਲੋ ਹੋਣ ਵਾਲਾ, ਕਿਉਂਕਿ ਲਾਈਵ ਚੱਲਿਆ, ਜਿਹਨੇ ਨਹੀਂ ਦੇਖਿਆ ਤਾਂ ਲਾਈਵ ਦੇਖ ਲਿਓ।
ਉਹ ਬਾਬੇ ਆਜੋ, ਉਹ ਵਿਚਾਰੇ ਕਾਦੇ ਭਾਲਦੇ ਆ।
ਤੇ ਕੀ ਭਾਲਦੇ ਆ ਉਹ?
ਓਏ ਆਓ, ਉਹ ਉਹਨਾਂ ਦੇ ਉੱਧਰ ਕੋਈ ਬੰਦੇ ਉਹ ਮੰਗਾਉਂਦੇ ਆ ਯਾਰ, ਆਪਾਂ ਮੈਂ ਦਿੱਤਾ ਹੁੰਦਾ ਲੈ ਕੇ ਦਿੱਤਾ।
ਆਹ ਬੱਕਰਾ ਹੈ ਹੁਣ,
ਹਾਂ, ਇਹ ਵਿਚਾਰ ਲਾ ਲਿਆਂਦਾ ਜਿਹੜਾ ਨੱਚਦਾ ਉਹ ਹੈ ਉੱਥੇ, ਜਿਹੜਾ ਦੂਜਾ ਨੰਬਰ ਕੀਤਾ ਉਹ ਹੈ।
ਆਹ ਬੱਕਰਾ ਲੈ ਕੇ ਆਇਆ ਲੱਖੀ ਬਾਈ। ਇਹ ਜਿਹੜਾ ਨੱਚਦਾ। ਅੱਛਾ, ਦੂਜਾ ਨੰਬਰ ਕੀਤਾ ਇਹਨੇ।
ਹਾਂ ਇਹ ਆ। ਇਹ ਉਹ ਮੌਕੀ ਕੀ ਚਰਚਾ ਕੀ ਹੁੰਦਾ ਉਹ ਜਿੱਤਿਆ।
ਠੀਕ ਹੈ। ਹੂੰ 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 ਹੂੰ
ਇੱਕ ਨੇ ਮੈਕਰੋ, ਇੱਕ ਨੇ ਉਹ ਗੀਚਰ।
ਇੱਕ ਨੇ ਗੀਜ਼ਰ ਜਿੱਤੇ, ਇੱਕ ਨੇ ਮਾਈਕਰੋ।
ਇਹ ਉਹ ਆ।
ਇਹ ਉਹ ਬੱਕਰਾ ਦੁੱਧ ਚ ਬਾਈ ਚ ਤਿੰਨ ਪਾਈਆਂ ਹੈ। ਵਧੀਆ ਚੱਲੀਆਂ ਬੱਕਰੀਆਂ।
ਦੁੱਧ ਹਾਂ ਵਧੀਆ ਬਾਈ ਹੁਣ ਤੱਕ ਤਾਂ।
ਹਾਂ,
ਤੇ ਇੱਕ ਜਿਹੜੀ ਬਾਹਲੀ ਚੰਗੀ ਹੈ ਜਿਹਤੇ ਯਕੀਨ ਆ ਯਾਰ, ਉਹ ਥਣਾ ਨੇ ਥੋੜਾ ਜਿਹਾ ਕੰਮ ਖਰਾਬ, ਹਾਂ ਉਹਦੇ ਥਣਾ ਦੇ ਥੋੜਾ ਜਿਹਾ ਚੱਕਰ ਪੈ ਗਿਆ, ਉਹ ਕਸਮਾ ਬਾਲਾ ਆ ਗਿਆ ਸੀ।
ਥਣ ਖਰਾਬ ਹੋਏ ਪਏ ਨੇ ਨਾ ਉਹਦੇ। ਹੂੰ, ਠੀਕ ਆ। ਹੂੰ
ਹੁਣ ਬਾਈ ਇਹਨੇ ਚੂਣੀਆਂ ਤਾਂ ਹੁਣ ਹੈਗੀਆਂ ਹੀ ਸੀ ਜਿਹੜੀਆਂ ਘਰੇ ਉਦੋਂ ਵੀ ਵਧੀਆ ਨੇ। ਇੱਕ ਊਂ ਮਰ ਲਈ ਬੱਕਰੀ, ਉਹਦੇ ਵੀ ਇਹੀ ਕੁਛ ਹੋ ਗਿਆ।
ਹੂੰ ਠੀਕ ਹੈ,
ਤੇ ਹੁਣ ਇਹ ਤਾਂ ਚਲੋ ਚੱਲਦਾ ਹੀ ਰਹਿੰਦਾ ਕਿ ਨਹੀਂ।
ਚੱਲਦੀ ਰਹਿੰਦੇ ਤਾਂ ਯਾਰ।
ਹਾਂ ਖਰਬੂਜਿਆਂ ਦਾ ਵਾੜਾ ਇੱਕ ਕਦੇ ਖਰਾਬ ਹੋ ਗਿਆ, ਕਦੇ ਕੁਛ, ਇਹ ਤਾਂ ਚੱਲੀ ਜਾਂਦਾ ਕਿ ਨਹੀਂ।
ਹਾਂ, ਕਦੇ ਕਦੇ ਕੁਛ ਹੋ ਗਿਆ। ਇੱਧਰ ਵੀ ਬੱਕਰੀਆਂ ਖੜੀਆਂ ਨੇ। ਇਹ ਕਿਹੜੇ ਪਿੰਡ ਤੋਂ ਆਏ ਨੇ ਬਾਈ?
ਲੈ ਤੇਰਾ ਹੁਣ ਉਹ ਕਰਵਾਉਣ।
ਸੀਰ ਵਾਲੀ ਤੋਂ। ਲੈ ਪਿਆ ਤੜਕੇ ਸੁਨੇਹਾ ਉੱਠ ਖੜਿਆ ਸੀ। ਕਿੰਨੀਆਂ ਬੱਕਰੀਆਂ ਪਾਤੀਆਂ ਦੁੱਧ ਚਵਾਈ ਚ? ਦੋ ਨੇ। ਵਧੀਆ ਚੱਲੀਆਂ ਬੱਕਰੀਆਂ। ਠੀਕ ਆ, ਚੱਲ ਬਾਈ ਦੇਖਦੇ ਆ ਹੱਥ ਨੇ ਨਾ ਦੁੱਧ ਚਵਾਈ ਚ ਕੀ ਬਣਦਾ। ਠੀਕ ਆ ਬਾਈ, ਕਰ ਕੰਮ। ਬਾਈ ਇੱਕ ਬਾਈ ਆਪਣੇ ਲਵੇ ਸੰਦੀਪ ਆਇਆ ਸੀ ਗੰਗਾ ਨਾਗਰ ਤੋਂ। ਇਹ ਨਾ ਕੋਈ ਕਾਰਨ ਕਰਕੇ ਬੱਕਰੀ ਜਿਹੜੀ ਬਿਮਾਰ ਹੋ ਗਈ, ਉਹ ਅੱਜ ਸਵੇਰੇ ਦੁੱਧ ਚਵਾਈ ਚ ਪਾਈ ਨਹੀਂ, ਪਰ ਬੱਕਰੀ ਚੰਗੀ ਚੱਲਦੀ ਸੀ ਦੁੱਧ ਤੇ। ਤੇ ਇਹ ਬਾਈ ਹੁਣ ਇਹਦਾ ਟ੍ਰੀਟਮੈਂਟ ਕਰ ਰਿਹਾ। ਸੰਦੀਪ, ਕੀ ਗੱਲ ਹੋ ਗਈ ਬੱਕਰੀ ਨੂੰ?
ਇਹ ਬੱਕਰੀ ਨੂੰ ਬਾਈ ਥੋੜੀ ਜੀ ਬੁਖਾਰ ਦੀ ਜਾਂ ਹੋ ਸਕਦਾ ਨਜ਼ਰ ਦੀ ਵੀ ਸ਼ਿਕਾਇਤ ਹੋਵੇ ਬਾਈ ਇਹਨੂੰ।
ਅੱਛਾ, ਬੁਖਾਰ ਤੇ ਜਾਂ ਨਾਜ਼ਰ ਦੀ ਲਾ ਲਓ ਹਨਾ।
ਹਾਂਜੀ, ਨਜ਼ਰ ਦੀ, ਨਜ਼ਰ ਦੀ ਬਾਈ।
ਉਹ ਕਿੰਨੇ ਦੁੱਧ ਤੇ ਚੱਲਦੀ ਸੀ ਸੰਦੀਪ ਇਹ?
ਇਹ ਸਾਢੇ ਤਿੰਨ ਕਿਲੋ ਦੇ ਲਗਭਗ ਚੱਲਦੀ ਸੀ ਬਾਈ।
ਸਾਢੇ ਤਿੰਨ ਡੰਗ ਦਾ।
ਹਾਂ, ਪਰਸੋਂ ਨਵੀਂ ਆਈ ਸੀ, ਉਦੋਂ ਕੱਟ ਦਿੱਤਾ ਸੀ।
ਠੀਕ ਹੈ,
ਕੱਲ ਬੱਕਰੀ ਨੇ ਜੀ ਲਾ ਲਿਆ।
ਕੱਲ ਲਾ ਲਿਆ ਸੀ ਜੀ। ਹੈ।
ਹਾਂ, ਕੱਲ ਵਧੀਆ ਜੀ ਲਾਇਆ ਤੇ ਕੱਲ ਦੁਪਹਿਰੇ ਵੀ ਦਿੱਤਾ ਸੀ ਇਹਨੇ ਚੰਗਾ, ਸ਼ਾਮ ਨੂੰ ਵੀ ਤੇ ਸਵੇਰੇ ਵੀ।
ਹੂੰ,
ਤੇ ਅੱਜ ਵੀ ਇੱਥੇ ਲਿਆ ਕੇ ਚੋਈ, ਉੱਥੇ ਨਹੀਂ ਚੋਈ ਬੱਕਰੀ।
ਇੱਥੇ ਚੋਲੀ ਸੀ ਨਾ,
ਹਾਂ, ਇੱਥੇ ਸਾਢੇ ਤਿੰਨ ਕਿਲੋ ਦੇ ਉੱਤੇ ਹੀ ਸੀ ਬਾਈ ਦੁੱਧ। ਹਾਂ, ਤੁਹਾਨੂੰ ਵਿਖਾਏ ਸੀ ਬਾਲਟੀ 'ਚ ਉਹ।
ਸਾਢੇ ਤਿੰਨ ਕਿਲੋ ਦੁੱਧ ਤੇ। ਹਾਂ, ਸਾਨੂੰ ਦਿਖਾਇਆ ਸੀ।
ਹਾਂਜੀ ਹਾਂਜੀ, ਸਾਢੇ ਤਿੰਨ ਕਿਲੋ ਉੱਤੇ ਸੀ ਦੁੱਧ।
ਠੀਕ ਹੈ, ਤੇ ਹੁਣ ਕਿਵੇਂ ਸ਼ਾਮ ਨੂੰ?
ਹਾਂਜੀ। ਨਹੀਂ ਬਾਈ, ਹੁਣ ਨਹੀਂ ਆਪਾਂ ਪਾਣੀ ਬੱਕਰੀ ਉੱਥੇ, ਹੁਣ ਲੈ ਕੇ ਚੱਲੇ ਆ ਬਾਈ, ਕਿਉਂ ਫਿਰ ਬੱਕਰੀ ਵਾਲੀ ਖਰਾਬ ਹੋ ਜਾਂਦੀ ਹੈ ਬਾਈ ਯਾਰ।
ਠੀਕ ਹੈ, ਖਰਾਬ ਹੋ ਜਾਂਦੀਆਂ।
ਹਾਂਜੀ ਹਾਂਜੀ।
ਸਹੀ ਗੱਲ ਆ।
ਵੇਖਾਂਗੇ, ਰੱਬ ਸੁੱਖ ਰੱਖੇ, ਅਗਲੇ ਸਾਲ ਪਾਵਾਂਗੇ ਬਾਈ।
ਅਗਲੇ ਸਾਲ ਪਾਲਾਂਗੇ ਨਾ।
ਹਾਂਜੀ ਹਾਂਜੀ।
ਉਹ ਬੱਕਰੀ ਚੰਗੀ ਚੱਲਦੀ ਹੈ ਨਾ ਬਾਈ ਦੁੱਧ ਤੇ।
ਹਾਂ ਹਾਂ, ਬੱਕਰੀ ਬਹੁਤ ਚੰਗੀ ਚੱਲਦੀ ਸੀ।
ਉਮੀਦ ਤਾਂ ਹੈਗੀ ਸੀ ਵੀ ਮੋਟਰਸਾਈਕਲ ਲੈ ਜਾਂਦੀ।
ਹਾਂ ਬਈ, ਬੱਕਰੀ ਉਮੀਦ ਤਾਂ ਪੂਰੀ ਯਾਰ, ਉਮੀਦ ਤਾਂ ਉਮੀਦ ਤਾਂ ਹਰੇਕ ਨੂੰ ਹੀ ਹੁੰਦੀ ਹੈ ਬਾਈ, ਪਰ ਠੀਕ ਸੀ ਆਪਾਂ ਨੂੰ ਵੀ, ਇੱਕ ਤਾਂ ਬੰਦਾ ਆਪ ਕਵੇ, ਇੱਕ ਫਿਰ ਦੂਜੇ ਬੰਦੇ ਕਵੇ ਨਾ, ਕਿਉਂਕਿ ਆਪਣੀ ਹਾਂ ਫਰਕ ਹੁੰਦਾ ਬਾਈ।
ਹੂੰ ਹੂੰ ਉਹਦਾ ਫਰਕ ਹੁੰਦਾ। ਸਹੀ ਗੱਲ ਆ।
ਬਾਕੀ ਉਮੀਦ ਤਾਂ ਹਰੇਕ ਨੂੰ ਆਪਦੇ ਜਾਨਵਰ ਨਾਲ ਹੁੰਦੀ ਹੈ ਬਾਈ।
ਹੂੰ ਉਹ ਬਾਈ ਘਰੇ ਕਿੰਨੇ ਜਾਨਵਰ ਰੱਖਦੇ ਹੋ ਸੰਦੀਪ ਤੁਸੀਂ?
ਘਰੇ ਬਾਈ ਆਪਣੇ ਕੋਲੇ ਚਾਰ ਪੱਠਾਂ ਪਿਲਾਉਣ ਜਿਹੜੀ ਸੂਣ ਵਾਲੀਆਂ, ਉਹਨਾਂ 'ਚ ਦੋ ਸੂਈਆਂ, ਦੋ ਸੂਣ ਵਾਲੀਆਂ।
ਹੂੰ ਹੂੰ
ਇੱਕ ਵੱਡੀ ਬੱਕਰੀ ਆਹੀ ਹੈ ਬਾਈ, ਤੀਜੇ ਸੂਏ ਸੂਈ ਹੈ, ਤੇ ਦੋ ਬੱਕਰੇ ਹੈ ਬਾਈ।
ਤੀਜੇ ਸੂਏ ਸੂਈ ਆ। ਪਹਿਲਾਂ ਨੂੰ ਪੱਠਾ ਕਿੰਨਾ ਕੁ ਦੁੱਧ ਕੱਢ ਦਿੰਦੇ ਨੇ ਤੇਰੇ ਲਵੇ ਬਾਈ ਸੰਦੀਪ?
ਪਹਿਲਣ ਪੱਠਾਂ ਬਈ ਆਪਣੇ ਕੋਲੇ ਦੋ ਸੂਈਆਂ ਹਜੇ, ਇੱਕ ਤਾਂ ਸੂਈ ਹੈ ਤਿੰਨ ਦਿਨਾਂ ਦੀ, ਉਹਦਾ ਤਾਂ ਕੁਝ ਕਹਿ ਨਹੀਂ ਸਕਦੇ ਕਿਉਂ ਹਜੇ ਮੈਂ ਆਪ ਨਹੀਂ ਸੰਭਾਲੀ ਬਾਈ ਉਹਨੂੰ, ਤਿੰਨ ਦਿਨਾਂ ਦੀ ਇੱਥੇ ਬੈਠੇ ਆ।
ਹੂੰ ਅੱਛਾ, ਠੀਕ ਆ।
ਤੇ ਜਿਹੜੀ ਨੂੰ ਹੋ ਗਏ ਵੀਹ ਪੱਚੀ ਦਿਨ ਸੂਏ ਨੂੰ, ਉਹ ਬਾਈ ਕੱਢ ਦਿੰਦੀ ਹੈ ਢਾਈ ਕਿਲੋ ਬਾਈ, ਦੋ ਤੋਂ ਢਾਈ ਕਿਲੋ।
ਹਾਂ, ਢਾਈ ਕਿੱਲੋ।
ਹਾਂਜੀ ਬਾਈ।
ਠੀਕ ਆ ਬਾਈ।
ਉਹ ਆਪਣੀ ਵੱਡੀ ਬੱਕਰੀ ਦੀ ਪੱਠ ਹੈ, ਉਹ ਪੱਠ ਜਿਹੜੀ ਖੜੀ ਹੈ ਨਾ, ਉਹਦੀ ਭੈਣ ਹੈ ਸਭ ਤੋਂ ਪਹਿਲੇ ਸੂਏ ਦੀ।
ਹੂੰ ਠੀਕ ਹੈ।
ਹਾਂ, ਜਿਹੜੀ ਵੱਡੀ ਛਿਆਲੀ ਇੰਚ ਵਾਲੀ ਬੱਕਰੀ ਸੀ, ਉਹਦੀ ਸੀ ਪੱਠ ਪਹਿਲੇ ਸੂਏ ਦੀ, ਉਹ ਆਪਣੇ ਘਰੇ ਸੂਈ ਹੋਈ ਹੈ ਬਾਈ।
ਹੂੰ ਠੀਕ ਆ ਬਾਈ ਸੰਦੀਪ।
ਹਾਂਜੀ।
ਤੇ ਇਹ ਬਾਈ ਆਏ ਸੀ ਬਾਈ ਬੱਕਰੀਆਂ ਲੈ ਕੇ ਸਾਰੇ, ਜਿੰਨੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਨੇ। ਤੇ ਆਪਾਂ ਹੱਥ ਨੇ ਫੇਰ ਲਾਈਵ ਹੋਵਾਂਗੇ ਫੇਸਬੁੱਕ ਤੇ, ਜਿਹਨੇ ਫੋਲੋ ਨਹੀਂ ਕੀਤਾ ਤਾਂ ਫੇਸਬੁੱਕ ਨੂੰ ਫੋਲੋ ਕਰ ਲਓ, valaititv ਆਪਣੇ ਚੈਨਲ ਦਾ ਨਾਮ ਆ। ਤੇ YouTube ਤੇ ਵੀ ਆਪਣਾ ਚੈਨਲ ਸਬਸਕ੍ਰਾਈਬ ਕਰਿਓ ਤਾਂ ਜੋ ਤੁਹਾਨੂੰ ਇਹੀਆਂ ਜਿਹੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਤੇ ਵਧੀਆ ਬੰਦੇ, ਖਿਡਾਰੀ ਬੰਦੇ ਪਹੁੰਚੇ ਹੋਏ ਸੀ। ਆ ਬਾਈ ਸੰਦੀਪ ਦੀ ਥੋੜ੍ਹੀ ਜਿਹੀ ਬੱਕਰੀ ਬਿਮਾਰ ਹੋਣ ਕਰਕੇ ਇਹ ਬਾਈ ਹੁਣ ਆਪਦੇ ਪਿੰਡ ਜਾਂਦਾ। ਤੇ ਬਾਈ ਕਰ ਲਿਓ ਸਬਸਕ੍ਰਾਈਬ ਚੈਨਲ ਨੂੰ ਤੇ ਫੇਸਬੁੱਕ ਤੇ ਵੀ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ।